ਹਰ ਬੰਦੇ ਦਾ ਕਿਸੇ ਨਾ ਕਿਸੇ Bank ਦੇ ਵਿੱਚ ਖਾਤਾ ਜ਼ਰੂਰ ਹੁੰਦਾ, ਭਾਵੇਂ ਉਹ ਨਿੱਜੀ Bank ਹੋਵੇ ਤੇ ਭਾਵੇਂ ਉਹ ਸਰਕਾਰੀ ਹੋਵੇ। ਕਿਸੇ ਦਾ ਇੱਕ Bank ਦੇ ਵਿੱਚ ਹੋ ਸਕਦਾ, ਕਿਸੇ ਦਾ ਇੱਕ ਤੋਂ ਵੱਧ ਕਈ ਬੈਂਕਾਂ ਦੇ ਵਿੱਚ ਹੋ ਸਕਦਾ। Bank ਦੇ ਵਿੱਚ ਪੈਸੇ ਕਿਉਂ ਰੱਖਦੇ ਆ? ਕਿਉਂਕਿ ਉੱਥੇ ਸੁਰੱਖਿਅਤ ਆ। Bank ਦੇ ਵਿੱਚ ਅਸੀਂ ਕਿਉਂ ਸੋਨਾ ਰੱਖਦੇ ਆ ਲੋਕਰ ਦੇ ਵਿੱਚ? ਕਿਉਂਕਿ ਅਸੀਂ ਉੱਥੇ ਸੁਰੱਖਿਅਤ ਮਹਿਸੂਸ ਕਰਦੇ ਆ। ਪਰ ਕੀ ਤੁਸੀਂ ਇਸ ਗੱਲ ਤੋਂ ਜਾਣੂ ਹੋ ਕਿ ਰਿਜ਼ਰਵ Bank of India ਦੇ ਨਿਯਮਾਂ ਦੇ ਮੁਤਾਬਕ ਇਹ ਗੱਲ ਹੈ ਜੀ ਕਿ ਭਾਵੇਂ ਤੁਹਾਡਾ Bank ਦੇ ਵਿੱਚ 20 ਕਰੋੜ ਰੁਪਈਆ ਪਿਆ, ਭਾਵੇਂ 1 ਅਰਬ ਰੁਪਈਆ ਪਿਆ, ਭਾਵੇਂ ਜਿੰਨਾ ਮਰਜ਼ੀ ਪਿਆ, ਜੇ Bank ਦਿਵਾਲੀਆ ਹੋ ਗਈ, ਵੱਧ ਤੋਂ ਵੱਧ 5 ਲੱਖ ਰੁਪਈਏ ਤੱਕ ਦੀ ਦੇਣਦਾਰ ਆ Bank ਤੁਹਾਡੀ। ਤੁਸੀਂ ਇਹ ਨਹੀਂ ਗੱਲ ਕਹਿ ਸਕਦੇ ਕਿ ਮੇਰੀ ਕਾਪੀ ਦੇ ਵਿੱਚ ਤਾਂ ਆਹ ਦੇਖੋ ਜੀ ਐਂਟਰੀਆਂ, ਮੇਰੀਆਂ ਤਾਂ ਜੀ ਐਫਡੀਆਂ ਦੇ ਵਿੱਚ ਇੰਨੀਆਂ ਪਈਆਂ, ਮੇਰੇ ਤਾਂ ਜੀ ਇੰਨਾ ਇਹਦੇ 'ਚ ਸਰਮਾਇਆ ਪਿਆ। ਉਹ ਤੁਹਾਨੂੰ ਸਿਰਫ ਤੇ ਸਿਰਫ 5 ਲੱਖ ਰੁਪਈਆ ਦੇਣ ਦੀ ਗੱਲ ਕਰਦੇ ਆ। ਉਹ ਭਾਵੇਂ ਤੁਸੀਂ ਰੱਖੋ ਉੱਥੇ ਪੈਸੇ, ਨਾ ਰੱਖੋ, ਤੁਹਾਡੀ ਮਰਜ਼ੀ ਆ। ਬਾਹਰਲੇ ਮੁਲਕਾਂ ਦੇ ਵਿੱਚ ਵੀ ਇਵੇਂ ਆ, ਕਿਉਂਕਿ ਦੇਖੋ ਬੈਂਕਾਂ ਭੱਜਦੀਆਂ ਵੀ ਆ, ਬੈਂਕਾਂ ਟੁੱਟ ਵੀ ਜਾਂਦੀਆਂ, ਬੈਂਕਾਂ ਮਰਜ ਵੀ ਹੁੰਦੀਆਂ, ਬੈਂਕਾਂ ਦਿਵਾਲੀਆ ਵੀ ਹੁੰਦੀਆਂ। ਬੀਤੇ ਦੇ ਵਿੱਚ ਆਪਾਂ ਬਹੁਤ ਕੁਝ ਵੇਖਿਆ। ਸੋ ਨਵੀਂ ਜਾਣਕਾਰੀ ਜਿਹੜੀ ਆ ਉਹ ਇਹ ਹੈ ਜੀ ਕਿ ਜੇਕਰ ਚਲੋ ਕੱਲ੍ਹ ਨੂੰ ਨਾ ਹੋਵੇ ਜੀ ਬੈਂਕਾਂ ਦੇ ਵਿੱਚ ਕੋਈ ਹੇਰਾਫੇਰੀ, ਜੇਕਰ ਕੋਈ ਬੈਂਕਾਂ ਦੇ ਵਿੱਚ ਕੋਈ ਸਮੱਸਿਆ ਨਾ ਆਵੇ, ਜੇਕਰ Bank ਦਿਵਾਲੀਆ ਵੀ ਨਾ ਹੋਵੇ, ਰੁਪਈਏ ਤੁਹਾਡੇ ਤਾਂ ਵੀ ਸੁਰੱਖਿਅਤ ਨਹੀਂ। ਪਿਛਲੇ ਦਿਨੀ ਫਰੀਦਕੋਟ ਦੇ ਪਿੰਡ ਸਾਦਕ ਦੀ ਖਬਰ ਆਪਾਂ ਸਭ ਨੇ ਪੜ੍ਹੀ ਆ। ਅਮਿਤ ਢੀਂਗਰਾ ਨਾਂ ਦਾ ਉੱਥੇ ਇੱਕ ਮੁਲਾਜ਼ਮ ਜਿਹੜਾ ਕਿ ਕਰੋੜਾਂ ਰੁਪਈਏ ਦੀ ਹੇਰਾਫੇਰੀ ਕਰਕੇ ਭੱਜ ਗਿਆ। ਬਾਅਦ ਦੇ ਵਿੱਚ ਪੁਲਿਸ ਨੇ ਭਾਵੇਂ ਉਹਨੂੰ ਗ੍ਰਿਫਤਾਰ ਕਰ ਲਿਆ, ਪਰ ਉਸ ਖਬਰ ਨੇ ਸਾਨੂੰ ਕੀ ਦੱਸਿਆ ਕਿ ਬੈਂਕਾਂ ਦੇ ਵਿੱਚ ਤੁਹਾਡੇ ਨਾਂ ਦੇ ਉੱਤੇ ਬੜਾ ਕੁਝ ਹੇਰਾਫੇਰੀ ਦੇ ਰੂਪ 'ਚ ਹੁੰਦਾ। ਇਹ ਅਮਿਤ ਢੀਂਗਰਾ, ਮੰਨ ਲਓ ਤੁਸੀਂ ਉੱਥੇ ਪੈਸੇ ਜਮ੍ਹਾਂ ਕਰਵਾਏ ਸੀ, ਉਹ ਆਪਦੇ ਖਾਤੇ 'ਚ ਟਰਾਂਸਫਰ ਕਰ ਲੈਂਦਾ ਸੀ। ਤੁਸੀਂ ਮੰਨ ਲਓ ਐਫਡੀ ਕਰਵਾਈ ਆ, ਉਹ ਤੁੜਵਾ ਕੇ ਐਫਡੀ ਆਪਣੇ ਖਾਤੇ 'ਚ ਕਰ ਲੈਂਦਾ ਸੀ। ਕਰੋੜਾਂ ਰੁਪਈਏ ਦਾ ਲੋਕਾਂ ਨੂੰ ਟੀਕਾ ਲਾਇਆ। ਜਦੋਂ ਲੋਕਾਂ ਨੇ Bank ਦੇ ਵਿੱਚ ਰੂਟੀਨ ਦੇ ਵਿੱਚ ਜਾਣਾ ਸ਼ੁਰੂ ਕੀਤਾ ਕਿ ਭਾਈ ਮੇਰੀ ਖਾਤਾ ਚੈੱਕ ਕਰਨਾ ਸੀ ਮੈਂ, ਮੇਰੇ Bank balance ਕਿੰਨਾ, ਮੈਂ ਐਂਟਰੀ ਕਰਾਉਣੀ ਸੀ, ਮੇਰੀ ਐਫਡੀ ਮੈਚੁਰ ਹੋ ਗਈ ਆ, ਉਦੋਂ ਪਤਾ ਲੱਗਾ ਵੀ ਤੁਹਾਡੀ ਤਾਂ ਐਫਡੀ ਹੈ ਹੀ ਨਹੀਂ। ਉਦੋਂ ਪਤਾ ਲੱਗਾ ਤੁਹਾਡੇ ਤਾਂ ਖਾਤੇ 'ਚ ਪੈਸੇ ਹੀ ਹੈ ਨਹੀਂ। ਉਦੋਂ ਪਤਾ ਲੱਗਾ ਵੀ ਤੁਹਾਡੇ ਖਾਤੇ ਦੇ ਵਿੱਚ 10 ਲੱਖ ਰੁਪਈਆ ਸੀ, 2 ਲੱਖ ਰੁਪਈਆ ਕਿਵੇਂ ਰਹਿ ਗਿਆ। ਤੇ ਫਿਰ ਉਸ ਤੋਂ ਬਾਅਦ ਲੋਕਾਂ ਨੇ ਸ਼ਿਕਾਇਤਾਂ ਦਰਜ ਕਰਵਾਈਆਂ, ਪਰਚੇ ਇਸ ਬੰਦੇ ਦੇ ਉੱਤੇ ਦਰਜ ਹੋਏ ਤੇ ਹੁਣ ਇਸ ਬੰਦੇ ਨੂੰ ਫੜਿਆ ਗਿਆ, ਯਾਨੀ ਕਿ ਅਮਿਤ ਢੀਂਗਰਾ ਇਸ ਵੇਲੇ ਗ੍ਰਿਫਤਾਰ ਹੋ ਚੁੱਕਿਆ। ਉਹਦੇ ਉੱਤੇ ਕਾਨੂੰਨ ਕੀ ਕਾਰਵਾਈ ਕਰਦਾ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਹਾਲਾਂਕਿ Bank ਦੇ ਸੀਨੀਅਰ ਅਧਿਕਾਰੀ ਇਹ ਗੱਲ ਕਹਿੰਦੇ ਜੀ ਕਿ ਅਮਿਤ ਢੀਂਗਰਾ ਤੋਂ ਅਸੀਂ ਪੈਸੇ ਵਸੂਲ ਕਰਾਂਗੇ, ਲੋਕਾਂ ਦੇ ਯਾਨੀ ਕਿ ਗਾਹਕਾਂ ਦੇ, ਖਪਤਕਾਰਾਂ ਦੇ ਪੈਸੇ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਵਾਪਸ ਕਰਾਂਗੇ। ਪਰ ਇਹ ਕਦੋਂ ਤੇ ਕਿਵੇਂ ਸੰਭਵ ਹੋਣਗੇ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਮਤਲਬ ਇਹਦਾ ਕੀ ਹੋਇਆ? ਤੁਹਾਡੇ ਕਿਸੇ Bank ਦੇ ਵਿੱਚ ਪੈਸੇ ਹਨ, ਉੱਥੇ ਜਿਹੜੇ ਕੈਸ਼ੀਅਰ ਸਾਹਿਬ ਬੈਠੇ ਆ ਜਾਂ ਜੇਕਰ ਉੱਥੇ ਕੋਈ ਮਾੜਾ ਬੰਦਾ ਬੈਠਾ ਜਿਹੜਾ ਕਿ ਤੁਹਾਡੇ ਪੈਸਿਆਂ ਦੇ ਉੱਤੇ ਅੱਖ ਰੱਖਦਾ, ਜਿਹਨੂੰ ਇਹ ਪਤਾ ਜੀ ਕਿ ਤੁਸੀਂ ਆਪਦਾ ਖਾਤਾ ਕਦੇ ਕਦਾਈ ਦੇਖਣ ਆਉਂਦੇ ਹੋ, ਜਿਹਨੂੰ ਇਹ ਪਤਾ ਜੀ ਕਿ ਇਹ ਤਾਂ NRI ਹੋ ਸਕਦਾ, ਜਿਹਨੂੰ ਇਹ ਪਤਾ ਜੀ ਕਿ ਇਹ ਤਾਂ Bank ਦੇ ਵਿੱਚ ਆਉਂਦੇ ਹੀ ਕਦੇ ਸਾਲ ਛਮਾਹੀ ਬਾਅਦ ਆ, ਉਹ ਤੁਹਾਡੇ Bank ਖਾਤੇ ਦੇ ਵਿੱਚ ਕੀ ਕੀ ਉਰੇ ਪਰੇ ਕਰੀ ਜਾਂਦਾ, ਤੁਹਾਡੇ ਨਾਂ ਦੇ ਉੱਤੇ ਕੀ ਚੱਲ ਗਿਆ, ਤੁਹਾਡੇ ਕੀ ਨਾਂ ਦੇ ਉੱਤੇ ਰਹਿ ਗਿਆ, ਇਹ ਤੁਹਾਨੂੰ ਤਾਂ ਇਸ ਗੱਲ ਦਾ ਇਲਮ ਨਹੀਂ। ਜਦੋਂ ਤੱਕ ਪਤਾ ਲੱਗੂਗਾ ਉਦੋਂ ਤੱਕ ਉਹ ਫਰਾਰ ਹੋ ਚੁੱਕਿਆ ਹੋਊਗਾ। ਬਾਅਦ ਦੇ ਵਿੱਚ ਭਾਵੇਂ ਉਹ ਗ੍ਰਿਫਤਾਰ ਵੀ ਹੋ ਜੇ, ਤੇ ਜਦੋਂ ਬੰਦੇ ਨੇ ਅੱਗੋਂ ਹੀ ਇਹ ਗੱਲ ਕਹਿਤਾ ਵੀ ਮੈਨੂੰ ਭਾਵੇਂ ਸਜ਼ਾ ਦੇ ਦਿਓ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਜਿਹੜੇ ਬੰਦੇ ਨੇ ਕਰੋੜਾਂ ਰੁਪਈਏ ਦਾ ਚੂਨਾ ਲਾਤਾ, ਤੇ ਜਿਹਨੂੰ ਇਹ ਪਤਾ ਮੈਂ ਨੌਕਰੀ ਕਰਕੇ ਕਰੋੜਾਂ ਰੁਪਈਆ ਕਮਾਉਣਾ ਨਹੀਂ ਸੀ, ਉਹਨੇ ਤਾਂ ਇਹੀ ਗੱਲ ਕਹਿਣੀ, ਮੈਨੂੰ ਸਜ਼ਾ ਦੇ ਦਿਓ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਜੇ ਮੇਰੇ ਕੋਲੇ ਹੈਗੇ ਤਾਂ ਲੈ ਲਓ, ਮੈਂ ਕਦੋਂ ਆਖਾਂ ਮੈਂ ਨਹੀਂ ਦੇਣੇ, ਜਦੋਂ ਹੋਏ ਦੇ ਦਿਆਂਗੇ, ਤੇ ਤੁਹਾਡਾ ਕੰਮ ਵਿੱਚ ਰਹਿ ਗਿਆ। ਕਾਦੀਆਂ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਇਸੇ ਤਰੀਕੇ ਦੇ ਨਾਲ ਬੈਂਕ ਆਫ ਬੜੌਦਾ ਦਾ ਇੱਕ ਮੁਲਾਜ਼ਮ ਸੀ, ਉਹ ਲੋਕਾਂ ਦੇ ਪੈਸੇ ਲੈ ਕੇ ਫਰਾਰ ਹੋ ਗਿਆ। ਹੁਣ ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਯਾਨੀ ਕਿ ਜੇ ਮਾਲਵੇ ਦੇ ਵਿੱਚੋਂ ਖਬਰ ਆਈ ਆ ਤਾਂ ਇਹ ਮਾਝੇ ਦੇ ਵਿੱਚੋਂ ਵੀ ਆਈ ਆ। ਜੇ ਮਾਲਵੇ ਦੇ ਸਾਦਕ ਖੇਤਰ ਦੇ ਵਿੱਚੋਂ ਖਬਰ ਆਈ ਆ ਤਾਂ ਮਾਝੇ ਦੇ ਵਿੱਚੋਂ ਵੀ ਖਬਰਾਂ ਆਉਂਦੀਆਂ। ਕਹਿਣ ਦਾ ਭਾਵ ਇਹ ਆ ਕਿ ਤੁਹਾਡਾ ਪੈਸਾ ਜੇਕਰ ਬੈਂਕ ਦੇ ਵਿੱਚ ਪਿਆ, ਤੁਹਾਡਾ ਪੈਸਾ ਘਰ ਦੇ ਵਿੱਚ ਪਿਆ, ਉਹਦੀ ਸੁਰੱਖਿਆ ਦੀ ਗਰੰਟੀ ਕੋਈ ਨਹੀਂ। ਇਹ ਮੈਂ ਨਹੀਂ ਕਹਿੰਦਾ, ਇਹ ਖਬਰਾਂ ਬਿਆਨ ਕਰਦੀਆਂ, ਇਹ ਤੱਥ ਬਿਆਨ ਕਰਦੇ ਆ ਵੀ ਕਿਸੇ ਵੀ ਪਰਿਸਥਿਤੀ ਦੇ ਵਿੱਚ ਤੁਹਾਡਾ ਪੈਸਾ ਸੁਰੱਖਿਅਤ ਨਹੀਂ। ਜੇ ਘਰ ਦੇ ਵਿੱਚ ਆ ਤਾਂ ਚੋਰ ਦੇ ਡਿੱਕੇ ਆ ਸਕਦਾ, ਤੇ ਜੇਕਰ ਬੈਂਕ ਦੇ ਵਿੱਚ ਆ ਤਾਂ ਉੱਥੇ ਹਾਲਾਤ ਦੇ ਡਿੱਕੇ ਆ ਸਕਦਾ। ਜੇ ਬੈਂਕ ਦਿਵਾਲੀਆ ਹੋ ਗਈ ਤਾਂ ਵੀ ਗਿਆ। ਜੇ ਮੰਨ ਲਓ ਨੋਟਬੰਦੀ ਹੋ ਗਈ, ਜਿਵੇਂ ਆਪਾਂ ਨੋਟਬੰਦੀ ਵੇਖੀ ਸੀ, ਤੇ ਉਸ ਤੋਂ ਬਾਅਦ ਵੀ ਗਿਆ, ਕਿਉਂਕਿ ਤੁਹਾਨੂੰ ਆਪਣੇ ਪੈਸੇ ਕਢਵਾਉਣ ਦੇ ਲਈ ਆਪਦੇ ਖਾਤੇ ਦੇ ਵਿੱਚੋਂ ਕਤਾਰ ਦੇ ਵਿੱਚ ਲੱਗਣਾ ਪਿਆ। ਇਸ ਕਰਕੇ ਤੁਸੀਂ ਲੁੱਟੇ ਜਾ ਸਕਦੇ ਹੋ। ਤੁਸੀਂ ਆਪਦੇ ਬੈਂਕ ਖਾਤੇ ਨੂੰ ਸਮੇਂ-ਸਮੇਂ ਤੇ ਚੈੱਕ ਕਰਦੇ ਰਹੋ। ਤੁਸੀਂ ਇਹ ਵੇਂਹਦੇ ਰਹੋ ਜੀ ਕਿ ਮੇਰੇ ਖਾਤੇ ਵਿੱਚ ਜੋ ਸੀ ਉਹ ਕਿਵੇਂ ਆ। ਤੁਸੀਂ ਵੇਂਹਦੇ ਰਹੋ ਕਿ ਮੇਰੇ ਲੋਕਰ ਦੇ ਵਿੱਚ ਜੋ ਕੁਝ ਰੱਖਿਆ ਉਹ ਹੈ ਕਿ ਨਹੀਂ ਹੈ, ਕਿਉਂਕਿ ਕੁਝ ਕੁ ਸਮਾਂ ਪਹਿਲਾਂ ਖਬਰ ਆਈ ਸੀ, ਇੱਕ ਬੰਦੇ ਨੇ ਬੈਂਕ ਦੇ ਲੋਕਰ ਦੇ ਵਿੱਚ ਪੈਸੇ ਰੱਖੇ ਸੀ, ਉਹਨੇ ਕੁਝ ਕੁ ਸੋਨਾ ਵੀ ਰੱਖਿਆ ਸੀ। ਉਹਨੇ ਜਾ ਕੇ ਅਚਾਨਕ ਇੱਕ ਨੇ ਲੋਕਰ ਦੇਖਿਆ, ਲੋਕਰ ਦੇ ਵਿੱਚ ਨੋਟ ਵੀ ਹੈ ਨਹੀਂ ਤੇ ਲੋਕਰ ਦੇ ਵਿੱਚ ਸੋਨਾ ਵੀ ਹੈ ਨਹੀਂ। ਫਿਰ ਜਦੋਂ ਬੈਂਕ ਨੂੰ ਲੱਗਾ ਵੀ ਸਾਡੀ ਬਦਨਾਮੀ ਹੋਊ, ਤਾਂ ਬੈਂਕ ਦੀ ਮੈਨੇਜਮੈਂਟ ਨੇ ਗੱਲ ਕਹੀ ਕਿ ਤੁਹਾਨੂੰ ਤੁਹਾਡਾ ਸੋਨਾ ਮੁਹੱਈਆ ਕਰਵਾ ਦਿਆਂਗੇ। ਪਰ ਸਵਾਲ ਇਹ ਪੈਦਾ ਹੁੰਦਾ ਵੀ ਉੱਡ ਕਿੱਥੇ ਗਿਆ? ਸਵਾਲ ਇਹ ਪੈਦਾ ਹੁੰਦਾ ਵੀ ਇੱਕ ਚਾਬੀ ਬੈਂਕ ਦੇ ਕੋਲੇ ਹੁੰਦੀ ਹੈ, ਇੱਕ ਤੁਹਾਡੇ ਕੋਲ ਹੁੰਦੀ ਹੈ, ਚੀਜ਼ਾਂ ਜਾਂਦੀਆਂ ਕਿੱਧਰ ਆ? ਸੋ ਭਾਈ ਬੈਂਕਾਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਬੈਂਕ ਤੋਂ ਬਿਨਾਂ ਸਾਡੀ ਜ਼ਿੰਦਗੀ ਚੱਲਦੀ ਵੀ ਨਹੀਂ, ਪਰ ਬੈਂਕਾਂ ਵਿਚਲੇ ਸਾਰੇ ਲੋਕ ਚੰਗੇ ਵੀ ਨਹੀਂ ਹੋ ਸਕਦੇ। ਜਿਵੇਂ ਕਿ ਬਾਹਰ ਨਹੀਂ ਲੋਕ ਚੰਗੇ, ਉਵੇਂ ਹੋ ਸਕਦਾ ਵੀ ਤੁਹਾਡੇ ਖਾਤੇ ਦੇ ਉੱਤੇ ਤਿੱਖੀ ਤੇ ਮਾੜੀ ਅੱਖ ਕਿਸੇ ਨੇ ਰੱਖੀ ਹੋਵੇ। ਇਸ ਕਰਕੇ ਭਾਈ ਲੁੱਟੇ ਜਾਣ ਤੋਂ ਜੇਕਰ ਬਚਣਾ ਤਾਂ ਸੁਜੱਗ ਰਹੋ, ਚੌਕਸ ਰਹੋ। ਐਵੇਂ ਹੀ ਮੇਰੀ ਇੱਕ ਬੇਨਤੀ ਹੋਰ ਆ, ਉਹ ਜਿਹੜੀਆਂ ਤੁਹਾਡੀਆਂ ਫਰਦਾਂ ਨੇ, ਜੋ ਤੁਹਾਡੇ ਕੋਲੇ ਕਾਗਜ਼ਾਤ ਨੇ, ਜਿਹੜੇ ਤੁਹਾਡੇ ਇੰਤਕਾਲ ਨੇ, ਇਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਚੈੱਕ ਕਰਦੇ ਰਹੋ, ਆਪਣੀਆਂ ਜਮ੍ਹਾਂਬੰਦੀਆਂ ਨੂੰ ਚੈੱਕ ਕਰਦੇ ਰਹੋ। ਤੁਸੀਂ ਤਾਂ ਬੈਠੇ ਹੋ ਵਿਦੇਸ਼ ਦੇ ਵਿੱਚ, ਜਾਂ ਤੁਸੀਂ ਤਾਂ ਆਪਦੇ ਕਾਗਜ਼ ਕਦੇ ਕਢਵਾ ਕੇ ਦੇਖੇ ਹੀ ਨਹੀਂ, ਤੇ ਪਤਾ ਐਨ ਮੌਕੇ ਤੇ ਲੱਗਦਾ ਜਦੋਂ ਤੁਸੀਂ ਆਪਦੀ ਜਮ੍ਹਾਂਬੰਦੀ ਕਢਵਾਉਣ ਜਾਂਦੇ ਵੀ ਇਹਦੇ ਉੱਤੇ ਤਾਂ ਬੰਦਾ ਜਿਹੜਾ ਫਲਾਣਾ, ਉਹਨੇ ਫਲਾਣੇ ਦੀ ਜ਼ਮਾਨਤ ਕਰਵਾ ਲਈ ਹੈ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇਹ ਵੀ ਗਰੋਹ ਬੇਪਰਦ ਹੋਇਆ। ਪੰਜਾਬ ਦੇ ਵਿੱਚ 50,000 ਰੁਪਈਆ ਤੇ ਬਾਹਰਲੇ ਸੂਬੇ ਦੇ ਵਿੱਚੋਂ ਜ਼ਮਾਨਤ ਕਰਾਉਣ ਦੇ ਲਈ, ਦਸਤਾਵੇਜ਼ ਤਿਆਰ ਕਰਨ ਦੇ ਲਈ 1 ਲੱਖ ਰੁਪਈਆ ਇਹ ਚੱਲਦਾ। ਹਾਲਾਂਕਿ ਜਦੋਂ ਹੁਣ ਅਚਾਨਕ ਹੀ ਜਿਹੜੇ NDPS act ਦੇ ਤਹਿਤ ਬੰਦੇ ਗ੍ਰਿਫਤਾਰ ਕੀਤੇ ਆ, ਉਹਨਾਂ ਦੀਆਂ ਜ਼ਮਾਨਤਾਂ ਦੀਆਂ ਖਬਰਾਂ ਧੜਾ ਧੜ ਆਉਣ ਲੱਗ ਪਈਆਂ, ਤਾਂ ਪਤਾ ਲੱਗਾ ਜੀ ਬੰਦੇ ਨੂੰ ਤਾਂ ਪਤਾ ਹੀ ਨਹੀਂ, ਮੰਨ ਲਓ ਤੁਹਾਡੇ ਨਾਂ ਦੇ ਉੱਤੇ, ਮੁਖਤਿਆਰ ਸਿੰਘ ਦੇ ਨਾਂ ਦੇ ਉੱਤੇ ਜ਼ਮੀਨ ਆ, ਉਹ ਕਿਹਨੇ ਜਮ੍ਹਾਂਬੰਦੀ ਕਢਵਾ ਲਈ ਤੇ ਕਿਹਦੀ ਜ਼ਮਾਨਤ ਕਰਵਾਤੀ, ਅਸਲ ਮੁਖਤਿਆਰ ਸਿੰਘ ਨੂੰ ਪਤਾ ਨਹੀਂ ਲੱਗਿਆ। ਇਹ ਵੀ ਕੁਝ ਮਿਲ ਮਿਲਾ ਕੇ ਮਾਲ ਵਿਭਾਗ ਦੇ ਅਧਿਕਾਰੀ, ਕਈ ਵਕੀਲ, ਜੱਜ ਦਾ ਰੀਡਰ ਤੇ ਆਮ ਲੋਕ ਆ ਜਿਹੜੇ, ਉਹ ਇਦਾਂ ਦਾ ਬਹੁਤ ਵੱਡਾ ਇੱਕ ਗਰੋਹ, ਇੱਕ ਸਕੈਮ ਕਰਦੇ ਆ, ਜਿਹੜੇ ਕਿ ਹੁਣ ਬੇਪਰਦ ਹੋਏ। ਮਤਲਬ ਇਹਦਾ ਕੀ ਆ ਕਿ ਜੇ ਤੁਸੀਂ ਵਿਦੇਸ਼ ਦੇ ਵਿੱਚੋਂ, ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ, ਤੁਸੀਂ ਆਉਂਦੇ 2 ਸਾਲਾਂ ਬਾਅਦ, ਤੁਸੀਂ ਆਉਂਦੇ 5 ਸਾਲਾਂ ਬਾਅਦ, ਕਿਰਪਾ ਕਰਕੇ ਸਮੇਂ-ਸਮੇਂ ਦੇ ਉੱਤੇ ਆਪਣੀਆਂ ਇਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖਿਆ ਕਰੋ। ਜੇਕਰ ਤੁਸੀਂ ਆਉਂਦੇ ਆ ਸਾਲ ਬਾਅਦ, ਆਏ ਤੁਸੀਂ 20 ਦਿਨਾਂ ਦੇ ਲਈ, ਤੁਸੀਂ 5 ਸਾਲ ਬਾਅਦ ਆਏ 1 ਮਹੀਨੇ ਲਈ, ਤੁਹਾਡੇ ਪਹਿਲਾਂ ਹੀ ਪ੍ਰੋਗਰਾਮ ਤੈਅ ਹੁੰਦੇ ਕਿ ਅਸੀਂ ਕਿੱਥੇ ਜਾਣਾ, ਕੀ ਕਰਨਾ, ਕਿਵੇਂ ਨਹੀਂ ਕਰਨਾ। ਤੇ ਭਾਈ ਬਾਅਦ ਦੇ ਵਿੱਚ ਕੁਝ ਪਿੜ ਪੱਲੇ ਨਹੀਂ ਰਹਿੰਦਾਗਾ। ਤੇ ਫਿਰ ਤੁਸੀਂ ਆਪਦੀ ਪੂਰੀ ਚੌਕਸੀ ਵਰਤਿਆ ਕਰੋ। ਤੁਸੀਂ ਥੋੜ੍ਹੇ ਸਮੇਂ ਲਈ ਆਉਂਦੇ ਆ ਤੇ ਓਨੇ ਸਮੇਂ ਦੇ ਵਿੱਚ ਇੱਕ ਤਰੀਕ ਪੈਂਦੀ ਬੜੀ ਮੁਸ਼ਕਲ ਦੇ ਨਾਲ। ਪਹਿਲੀ ਗੱਲ ਉਹ ਵੀ ਨਹੀਂ ਪੈਂਦੀ, ਕਦੇ ਵਕੀਲ ਸਾਹਿਬ ਛੁੱਟੀ ਤੇ ਆ, ਕਦੇ ਜੱਜ ਸਾਹਿਬ ਛੁੱਟੀ ਤੇ ਆ, ਕਦੇ ਦੂਜੀ ਧਿਰ ਨਹੀਂ ਆਈ, ਅਗਲੀ ਤਰੀਕ ਮਿਲ ਗਈ, ਕਦੇ ਕੋਈ ਕਾਰਨ ਬਣ ਗਿਆ, ਕਦੇ ਕੋਈ ਕਾਰਨ ਬਣ ਗਿਆ, ਫਿਰ ਆਹ ਕੁਝ ਚੱਲ ਪੈਂਦਾ। ਇਸ ਕਰਕੇ ਇੱਥੇ ਵੀ ਲੁੱਟੇ ਜਾਣ ਤੋਂ ਬਚਣ ਦੇ ਲਈ ਸੁਚੇਤ ਰਹੋ। ਤੀਜੀ ਗੱਲ ਹੈਗੀ ਜੀ ਅੱਜ ਕੱਲ੍ਹ ਡਿਜੀਟਲ ਅਰੈਸਟ ਵਾਲੀ। ਇੱਥੇ ਵੀ ਲੁੱਟੇ ਜਾਣ ਤੋਂ ਜੇਕਰ ਬਚਣਾ ਤਾਂ ਪੰਜਾਬੀਆਂ ਨੂੰ ਮੇਰੀ ਖਾਸ ਤੌਰ ਤੇ ਬੇਨਤੀ ਹੈ ਕਿ ਤੁਹਾਨੂੰ ਕਿਤੋਂ ਵੀ ਫੋਨ ਆਉਂਦਾ, ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਵੀ ਤੁਹਾਨੂੰ ਫੋਨ ਕਰਾਂ, ਤੁਹਾਡੇ ਕੋਲੇ ਮੇਰਾ ਨੰਬਰ ਸੇਵ ਨਹੀਂ ਆ, ਤੇ ਤੁਹਾਨੂੰ ਮੇਰੀਆਂ ਗੱਲਾਂ ਜੇਕਰ ਸ਼ੱਕੀ ਲੱਗਦੀਆਂ, ਮੇਰੇ ਤੇ ਭੋਰਾ ਯਕੀਨ ਨਾ ਕਰੋ। ਜੇ ਤੁਹਾਡਾ ਫੋਨ ਮੈਨੂੰ ਆਉਂਦਾ ਤੇ ਮੈਂ ਵੀ ਤੁਹਾਡੇ ਉੱਤੇ ਯਕੀਨ ਨਾ ਕਰਾਂ, ਕਿਉਂਕਿ ਇਹ ਬੇਯਕੀਨੀ ਵਾਲੀ ਗੱਲ ਬਣ ਗਈ ਆ। ਹਰ ਰੋਜ਼ ਖਬਰਾਂ ਆਉਂਦੀਆਂ ਕਿ ਫਲਾਣੀ ਥਾਂ ਦੇ ਉੱਤੇ 1 ਕਰੋੜ ਰੁਪਈਆ ਡਿਜੀਟਲ ਅਰੈਸਟ ਕਰਕੇ ਲੁੱਟ ਲਿਆ, ਫਲਾਣੀ ਥਾਂ ਤੇ 90 ਲੱਖ ਰੁਪਈਆ ਲੁੱਟ ਲਿਆ। ਲੋਕ ਸਭਾ ਦੇ ਵਿੱਚ ਇਹ ਵੇਰਵਾ ਸਾਹਮਣੇ ਆਇਆ ਕਿ ਇੱਕ ਸਾਲ ਦੇ ਵਿੱਚ 2024 ਦੇ ਵਿੱਚ ਕਈ ਹਜ਼ਾਰ ਕਰੋੜ ਰੁਪਈਆ ਇਸ ਤਰੀਕੇ ਦੇ ਨਾਲ ਗਿਰੋਹਾਂ ਦੇ ਵੱਲੋਂ ਲੁੱਟ ਲਿਆ ਗਿਆ, ਜਿਹੜੇ ਕਿ ਡਿਜੀਟਲ ਅਰੈਸਟ ਕਰਦੇ ਆ। ਉਹਨਾਂ ਦਾ ਕੋਈ ਪਤਾ ਨਹੀਂ ਕਿਹੜੀ ਥਾਂ ਦੇ ਉੱਤੇ ਬੈਠੇ ਆ। ਉਹ ਤੁਹਾਨੂੰ ਇਹ ਗੱਲ ਕਹਿੰਦੇ ਤੁਹਾਡਾ ਪਾਰਸਲ ਮਿਲਿਆ, ਉਸ ਪਾਰਸਲ ਦੇ ਵਿੱਚ ਨਸ਼ੀਲਾ ਪਦਾਰਥ ਆ, ਤੁਸੀਂ ਅੱਗੇ ਗੱਲ ਨਾ ਕਰਿਓ, ਤੁਹਾਡੀ ਮੀਡੀਆ ਦੇ ਵਿੱਚ ਗੱਲ ਆ ਜਾਣੀ ਆ। ਤੁਹਾਡੇ ਉੱਤੇ ਪਰਚਾ ਦਰਜ ਹੋਇਆ, ਤੁਸੀਂ ਪੇਸ਼ ਨਹੀਂ ਹੋਏ, ਸੁਪਰੀਮ ਕੋਰਟ ਨੇ ਤੁਹਾਡੀ ਜ਼ਮਾਨਤ ਰੱਦ ਕਰਤੀ ਆ। ਅਸੀਂ ਜੀ CBI ਤੋਂ ਬੋਲਦੇ ਆ, ਅਸੀਂ ਜੀ ED ਤੋਂ ਬੋਲਦੇ ਆ, ਅਸੀਂ ਜੀ ਮਹਾਰਾਸ਼ਟਰ ਦੇ ਥਾਣੇ ਫਲਾਣੇ ਤੋਂ ਬੋਲਦੇ ਆ। ਤੁਸੀਂ ਉਹਨਾਂ ਲੋਕਾਂ ਦੇ ਉੱਤੇ ਭੋਰਾ ਯਕੀਨ ਨਾ ਕਰੋ। ਉਹ ਤੁਹਾਨੂੰ ਵੀਡੀਓ ਕਾਲ ਵੀ ਕਰ ਲੈਂਦੇ ਕਿ ਆਹ ਦੇਖੋ ਜੀ, ਜੱਜ ਸਾਹਿਬ ਦੇ ਮੂਹਰੇ ਸੁਣਵਾਈ ਹੋ ਰਹੀ ਆ। ਨਕਲੀ ਰੀਡਰ, ਨਕਲੀ ਲੋਕ ਮੂਹਰੇ ਬੈਠੇ ਆ, ਨਕਲੀ ਜੱਜ ਬੈਠਾ, ਨਕਲੀ ਵਕੀਲ ਆ, ਸਾਰਾ ਕੁਝ ਆ। ਕਿਉਂਕਿ ਭਾਰਤ ਦੇ ਵਿੱਚ ਕੋਈ ਵੀ ਐਸਾ ਮਹਿਕਮਾ ਨਹੀਂ ਆ ਜਿਹੜਾ ਤੁਹਾਨੂੰ ਘਰੇ ਬੈਠਿਆਂ ਨੂੰ ਕਿਸੇ ਵੀ ਮਾਮਲੇ ਦੇ ਵਿੱਚ ਸਹੂਲਤਾਂ ਮੁਹੱਈਆ ਕਰਾਉਂਦਾ ਹੋਵੇ। ਤੁਸੀਂ ਉਸ ਬੰਦੇ ਨੂੰ ਇਹ ਗੱਲ ਕਹੋ ਜਿਹਦਾ ਵੀ ਤੁਹਾਨੂੰ ਫੋਨ ਆਉਂਦਾ, ਪੈਨਿਕ ਨਹੀਂ ਹੋਣਾ, ਡਰਨਾ ਨਹੀਂ। ਉਹਨੂੰ ਇਹ ਗੱਲ ਕਹੋ ਜੀ ਕਿ ਸਾਡੇ ਸੰਬੰਧਿਤ ਫਲਾਣੇ ਥਾਣੇ ਦੇ ਨਾਲ ਸੰਪਰਕ ਕਰੋ ਤੇ ਮੈਨੂੰ ਆ ਕੇ ਫੜ ਕੇ ਲੈ ਜਾਓ। ਜੇ ਤੁਸੀਂ ਡਰ ਗਏ, ਉਹਨਾਂ ਨੇ ਤੁਹਾਨੂੰ ਕਿਹਾ ਕਿ ਅਸੀਂ ਤੁਹਾਡੇ ਮਾਮਲਿਆਂ ਦੀ ਪੜਤਾਲ ਕਰਨੀ, ਤੁਹਾਡੇ ਖਾਤਿਆਂ ਦੀ ਪੜਤਾਲ ਕਰਨੀ ਆ, ਜਦੋਂ ਇਸ ਟਰੈਕ ਦੇ ਉੱਤੇ ਚੜ੍ਹ ਗਏ ਤੇ ਫਿਰ ਸਮਝ ਲਓ ਤੁਹਾਡਾ ਕੂੰਡਾ ਹੋ ਗਿਆ। ਤੇ ਪੰਜਾਬ ਦੇ ਵਿੱਚ ਹੁਣ ਤੱਕ ਸੈਂਕੜਿਆਂ ਦਾ ਕੂੰਡਾ ਇਸ ਤਰੀਕੇ ਨਾਲ ਹੋ ਗਿਆ। ਬਿਨਾਂ ਜਾਣ ਪਛਾਣ ਵਾਲੇ ਨੰਬਰ ਦੇ ਉੱਤੇ ਲੰਮੀਆਂ ਗੱਲਾਂ ਨਾ ਕਰੋ। ਜੇ ਤੁਹਾਨੂੰ ਕੋਈ ਇਹ ਗੱਲ ਕਹਿੰਦਾ ਵੀ ਤੁਹਾਡੇ ਉੱਤੇ ਔਖਾ ਵੇਲਾ ਆ ਗਿਆ, ਉਹਨੂੰ ਕਹੋ ਜੀ ਕੋਈ ਗੱਲ ਨਹੀਂ, ਬਾਬੇ ਦੇ ਵੱਸ ਆ ਸਾਰਾ ਕੁਝ, ਆ ਜਾਓ ਮੈਨੂੰ ਫੜ ਕੇ ਲੈ ਜਾਓ, ਸਾਡਾ ਫਲਾਣੀ ਥਾਂ ਤੇ ਪਿੰਡ ਆ। ਪਰ ਜੇ ਤੁਸੀਂ ਫੋਨ ਤੇ ਹੀ ਮਸਲਾ ਹੱਲ ਕਰਵਾਉਣਾ ਚਾਹੋਗੇ, ਜੇ ਤੁਸੀਂ ਡਰ ਗਏ, ਫਿਰ ਉਹਨਾਂ ਨੇ ਤੁਹਾਨੂੰ ਡਰਾਉਣਾ ਤੇ ਇਹ ਵੀ ਗੱਲ ਕਹਿਣੀ ਵੀ ਕਿਸੇ ਕੋਲੇ ਗੱਲ ਨਹੀਂ ਕਰਨੀ। ਤੇ ਜਦੋਂ ਤੱਕ ਤੁਸੀਂ ਗੱਲ ਕਰਦੇ ਹੋ, ਉਦੋਂ ਤੱਕ ਤੁਸੀਂ ਆਪਦੇ ਪੈਸੇ ਉਹਨਾਂ ਦੇ ਖਾਤੇ 'ਚ ਟਰਾਂਸਫਰ ਕਰ ਚੁੱਕੇ ਹੁੰਦੇ ਆ, ਕਿਉਂਕਿ ਉਹ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਪੜਤਾਲ ਕਰਨੀ ਹੈ ਤੁਹਾਡੇ ਖਾਤਿਆਂ ਦੀ, ਜੇਕਰ ਤੁਸੀਂ ਕਲੀਨ ਚਿੱਟ ਲੈ ਲਈ ਤੇ ਫਿਰ ਭਾਈ ਤੁਹਾਡੇ ਖਾਤੇ 'ਚ ਮੋੜਵੇਂ ਪਾ ਦਾਂਗੇ, ਬਾਅਦ ਦੇ ਵਿੱਚ ਪਤਾ ਕੋਈ ਨਹੀਂ ਲੱਗਦਾ। ਸਾਈਬਰ ਸੈੱਲ ਦੇ ਕੋਲੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਸ਼ਿਕਾਇਤਾਂ ਪਈਆਂ।
ਕੋਈ ਤਣਪਤਨ ਗੱਲ ਨਹੀਂ ਲੱਗਦੀ। ਬਾਅਦ ਦੇ ਵਿੱਚ ਇਕੱਲਾ ਇਹੀ ਹੈ ਜੀ ਕਿ ਯੂਪੀ ਤੋਂ ਦੋ ਬੰਦੇ ਫੜੇ ਤੇ ਮਹਾਰਾਸ਼ਟਰ ਤੋਂ ਇੱਕ ਬੰਦਾ ਫੜਿਆ, ਬਿਹਾਰ ਦੇ ਫਲਾਣੇ ਜ਼ਿਲ੍ਹੇ ਤੋਂ ਅਸੀਂ ਬੰਦਾ ਫੜਨ ਚੱਲੇ ਆ ਤੇ ਫਲਾਣੀ ਥਾਂ ਦੀ ਪੁਲਿਸ ਆ ਜਿਹੜੀ ਉਹਨਾਂ ਨਾਲ ਸਹਿਯੋਗ ਕਰਕੇ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਆ। ਫਿਰ ਆਹ ਗੱਲਾਂ ਰਹਿ ਜਾਂਦੀਆਂ। ਤੇ ਇਸ ਕਰਕੇ ਭਾਈ ਆਪਾਂ ਚੌਕਸੀ ਵਰਤੀਏ, ਲੁੱਟੇ ਜਾਣ ਤੋਂ ਬਚੀਏ, ਤੇ ਲੁੱਟੇ ਜਾਣ ਤੋਂ ਤਾਂ ਬਚਾਂਗੇ ਜੇਕਰ ਅਸੀਂ ਸਿਰ ਤੋਂ ਕੰਮ ਲਵਾਂਗੇ। ਇਹ ਤਿੰਨ ਕੁ ਗੱਲਾਂ ਮੈਂ ਤੁਹਾਨੂੰ ਬੇਨਤੀ ਦੇ ਰੂਪ ਦੇ ਵਿੱਚ ਦੱਸੀਆਂ, ਜਿਨ੍ਹਾਂ ਦੇ ਉੱਤੇ ਮੈਨੂੰ ਵੀ ਅਮਲ ਕਰਨਾ ਚਾਹੀਦਾ, ਤੁਹਾਨੂੰ ਵੀ ਅਮਲ ਕਰਨਾ ਚਾਹੀਦਾ। ਤੁਹਾਡੀ ਖੂਨ ਪਸੀਨੇ ਦੀ ਕਮਾਈ ਕੋਈ ਲੈ ਨਾ ਜਾਵੇ। ਇਸ ਕਰਕੇ ਕਦੇ ਕੋਈ ਤੁਹਾਨੂੰ ਲਾਟਰੀ ਵਾਲਾ ਫੋਨ ਕਰ ਦਿੰਦਾ, ਤੁਹਾਡੀ ਲਾਟਰੀ ਨਿਕਲੀ ਆ, ਕਦੇ ਕੋਈ ਕਹਿ ਦਿੰਦਾ ਜੀ ਤੁਹਾਡਾ ਪਾਰਸਲ ਇੱਦਾਂ ਮਿਲਿਆ, ਕਦੇ ਕੋਈ ਕੁਛ ਕਹਿ ਦਿੰਦਾ। ਇਹਨਾਂ ਲੋਕਾਂ ਦੀ ਜਾਲਸਾਜ਼ੀ ਨੂੰ ਸਮਝੋ, ਇਹ ਤੁਹਾਡੇ ਹਿੱਤ ਦੇ ਵਿੱਚ ਨਹੀਂ। ਤੇ ਬਸ ਇੱਕ ਮੈਂ ਬੇਨਤੀ ਹੋਰ ਕਰ ਦਿੰਦਾ ਵੀ ਏਜੰਟਾਂ ਦੇ ਕੋਲੇ ਵੀ ਲੁੱਟੇ ਜਾਣ ਤੋਂ ਬਚੋ। ਇਹ ਮੈਂ ਹਮੇਸ਼ਾ ਹਰ ਵਾਰ, ਮੇਰਾ ਖਿਆਲ ਹਫ਼ਤੇ 'ਚ ਦੋ ਵਾਰ ਬੇਨਤੀ ਕਰਦਾ, ਕਿਉਂਕਿ ਪੰਜਾਬੀ ਟਲਦੇ ਨਹੀਂ। ਏਜੰਟਾਂ ਦੇ ਕੋਲੇ ਜਾ ਜਾ ਕੇ ਫਸਣਾ ਸਾਡੇ ਸੁਭਾਅ ਦੇ ਵਿੱਚ ਸ਼ਾਮਿਲ ਹੈ। ਸਾਨੂੰ ਭੇਜ ਦੇ, ਸਾਡਾ ਮੁੰਡਾ ਕੱਢ ਦੇ ਇੱਥੋਂ, ਆਹ ਸਾਨੂੰ ਕੋਈ ਨਾ ਕੋਈ ਤੂੰਬਾ ਲੱਗਾ ਹੀ ਰਹਿੰਦਾ। ਬਾਅਦ ਦੇ ਵਿੱਚ ਜੋ ਪਿੱਟਦੇ ਆ ਕਿ ਭਾਈ ਪੁਲਿਸ ਨਹੀਂ ਮਦਦ ਕਰਦੀ, ਆਹ ਹੋ ਗਿਆ, ਪਰਚਾ ਨਹੀਂ ਕਰਦੀ, ਐ ਨਹੀਂ ਕਰਦੀ। ਤੁਸੀਂ ਕਿਸੇ ਨੂੰ ਪੁੱਛ ਕੇ ਨਹੀਂ ਸਾਰਾ ਕੁਝ ਕੀਤਾ ਹੁੰਦਾ। ਤੇ ਬਾਅਦ ਦੇ ਵਿੱਚ ਉਲਾਂਭੇ ਦੇਣ ਨਾਲੋਂ ਪਹਿਲਾਂ ਸੋਚੋ ਜੀ ਕਿ ਕਿਤੇ ਅਸੀਂ ਲੁੱਟੇ ਤਾਂ ਨਹੀਂ ਜਾਵਾਂਗੇ। ਸੋ ਪੰਜਾਬੀ ਲੁੱਟੇ ਨਾ ਜਾਣ, ਜਿਹੜੇ ਲੁੱਟੇ ਗਏ ਆ ਉਹਨਾਂ ਤੋਂ ਆਪਾਂ ਸਬਕ ਲਈਏ। ਇਸ ਸਮੇਂ ਦੀ ਬਹੁਤ ਵੱਡੀ ਲੋੜ ਆ।